ਹੁਣ ਜੇ ਆਪਾਂ ਗੱਲ ਕਰੀਏ ਧਰਮਿੰਦਰ ਦੀ ਘਰ ਵਾਲੀ, ਦੂਸਰੀ ਘਰ ਵਾਲੀ ਹੇਮਾ ਮਾਲਿਨੀ ਦੀ, ਤਾਂ ਹੇਮਾ ਮਾਲਿਨੀ ਨੂੰ ਸਭ ਤੋਂ ਪਹਿਲੀ ਵਾਰ ਪੋਲਿਟਿਕਸ ਦੇ ਵਿੱਚ ਵਿਨੋਦ ਖੰਨਾ ਲੈ ਕੇ ਆਏ ਸੀਗੇ। ਤੁਹਾਨੂੰ ਲੋਕਾਂ ਨੂੰ ਬਹੁਤ ਗਲਤਫਹਿਮੀ ਹੋਣੀ ਵੀ ਪਹਿਲਾਂ ਧਰਮਿੰਦਰ ਪੋਲਿਟਿਕਸ ਵਿੱਚ ਆਏ ਨੇ ਤਾਂ ਸ਼ਾਇਦ ਉਹਨਾਂ ਕਰਕੇ, ਉਹਦੇ ਕਰਕੇ ਹੇਮਾ ਮਾਲਿਨੀ ਵੀ ਪੋਲਿਟਿਕਸ ਵਿੱਚ ਆਈ ਹੈ। ਪਰ ਤੁਹਾਨੂੰ ਮੈਂ ਇੱਥੇ ਦੱਸ ਦੇਣੀ ਚਾਹੁੰਦਾ ਵੀ ਚਾਹੇ ਉਹ ਆਪਸ 'ਚ ਵਿਆਹੇ ਹੋਏ ਨੇ, ਪਰ ਉਹਨਾਂ ਦੀ ਇੰਡੀਪੈਂਡੈਂਟ ਲਾਈਫ ਆ, ਅਲੱਗ-ਅਲੱਗ ਰਹਿੰਦੇ ਨੇ, ਅਲੱਗ-ਅਲੱਗ ਸੋਚ ਆ, ਅਲੱਗ-ਅਲੱਗ ਲੋਕ ਨੇ, ਅਲੱਗ-ਅਲੱਗ ਬਰਾਦਰੀ ਆ, ਪਰਿਵਾਰ ਅਲੱਗ-ਅਲੱਗ ਨੇ ਔਰ ਅਲੱਗ-ਅਲੱਗ ਉਹਨਾਂ ਨੇ ਆਪਣੀ ਕੁੜੀਆਂ ਨੂੰ ਪਾਲਿਆ। ਹੇਮਾ ਮਾਲਿਨੀ ਨੇ ਆਪਣੀ ਕੁੜੀਆਂ ਨੂੰ ਪਾਲਿਆ ਤੇ ਧਰਮਿੰਦਰ ਨੇ ਆਪਣੇ ਪਰਿਵਾਰ ਨੂੰ ਪਾਲਿਆ ਆ। ਇਹ ਅਲੱਗ-ਅਲੱਗ ਗੱਲਾਂ ਨੇ। ਚਾਹੇ ਉਹ ਵਿਆਹੇ ਹੋਏ ਨੇ, ਆਪਸ 'ਚ ਇੱਕ ਦੂਜੇ ਨਾਲ ਮਤਲਬ ਪਿਆਰ ਵੀ ਹੈਗਾ ਉਹਨਾਂ ਦਾ, ਵਿਆਹ ਕਰਨ ਨੂੰ ਰਾਜੀ ਵੀ ਸੀਗੇ, ਤੇਜ਼ ਵੀ ਸੀ, ਤਾਹੂ ਵੀ ਸੀ, ਸਭ ਕੁਝ ਸੀਗਾ, ਪਰ ਉਹਨਾਂ ਦੋਨਾਂ ਦੀ ਇੱਕ ਸ਼ੁਰੂ ਤੋਂ ਇੱਕ ਅੰਡਰਸਟੈਂਡਿੰਗ ਆ। ਜੋ ਉਹਨਾਂ ਦੀ ਸਟੱਡੀ ਹੁੰਦੀ ਆ, ਉਹਨਾਂ ਦੇ ਮਤਲਬ ਹਿਸਟਰੀ ਨੂੰ ਚੱਕਿਆ ਜਾਵੇ ਜੇਕਰ ਉਹਨਾਂ ਦੀ ਜ਼ਿੰਦਗੀ ਨੂੰ, ਤਾਂ ਉਹ ਤੋਂ ਕਲੀਅਰ ਸਾਬਤ ਹੁੰਦਾ ਕਿ ਉਹਨਾਂ ਦੀ ਲਾਈਫ ਅਲੱਗ-ਅਲੱਗ ਆ, ਲਾਈਫ ਅਲੱਗ-ਅਲੱਗ ਜਿਉਂਦੇ ਨੇ, ਇੱਕ ਦੂਜੇ 'ਚ ਇੰਟਰਫੇਅਰ ਨਹੀਂ ਕਰਦੇ ਹੈਗੇ। ਬਹੁਤ ਲੋਕ ਨੇ, ਕੋਈ ਧਰਮਿੰਦਰ ਨੂੰ ਬੀਜੇਪੀ ਨਾਲ ਜੋੜਨ ਲੱਗ ਪੈਂਦਾ ਜਾਂ ਕੋਈ ਕਿਸੇ ਪਾਰਟੀ ਨਾਲ ਜੋੜਨ ਲੱਗ ਪੈਂਦੇ ਨੇ ਜਾਂ ਉਹਨਾਂ ਨੂੰ ਕੋਈ ਕਿਹੋ ਜਿਹੀ ਕਿਹੋ ਜਿਹੀ ਭਾਸ਼ਾ ਬੋਲਦੇ ਨੇ। ਚਲੋ ਉਹਨਾਂ ਦੀ ਅਲੱਗ ਸੋਚ ਆ, ਆਪਾਂ ਕਿਸੇ ਨੂੰ ਡਿਨਾਈ ਨਹੀਂ ਕਰਦੇ, ਕਿਸੇ ਦੀ ਕਿੱਦਾਂ ਦੀ ਸੋਚ ਹੁੰਦੀ, ਕਿਸੇ ਦੀ ਕਿੱਦਾਂ ਦੀ ਸੋਚ ਹੁੰਦੀ ਆ। ਆਪਾਂ ਗੱਲ ਕਰਨ ਲੱਗੇ ਹਾਂ ਅੱਜ ਕਿ ਵੀ ਧਰਮਿੰਦਰ ਹੇਮਾ ਮਾਲਿਨੀ ਦੇ ਦੇ ਨਾਲ ਉਹਨਾਂ ਦੀ ਵੋਟਾਂ ਦੇ ਵਿੱਚ, ਇਲੈਕਸ਼ਨਾਂ ਦੇ ਵਿੱਚ ਪਬਲਿਸਿਟੀ ਕਰਨਗੇ ਜਾਂ ਇੱਕ ਸਟਾਰ ਫੇਸ ਦੇ ਤੌਰ ਤੇ ਜਾਣਦੇ ਜਾਣਗੇ, ਕਿਉਂਕਿ ਹਰ ਵਾਰੀ ਇਹ ਮੁੱਦਾ ਉੱਠਦਾ ਆ। ਹੁਣ ਅਸਲ ਦੂਏ ਸੋਸ਼ਲ ਮੀਡੀਆ ਦੇ ਉੱਤੇ ਵੀ ਹੋਇਆ ਵੀ ਧਰਮਿੰਦਰ ਹੇਮਾ ਮਾਲਿਨੀ ਦੇ ਨਾਲ ਉਹਨਾਂ ਦੀ ਜਿਹੜੀ ਪਬਲਿਸਿਟੀ ਕਰਨ ਲਈ ਪਹੁੰਚੇ ਜਾਂ ਕਿਉਂ ਨਹੀਂ ਪਹੁੰਚੇ ਹੈਗੇ। ਤਾਂ ਹੇਮਾ ਮਾਲਿਨੀ ਦਾ ਜਵਾਬ ਵੀ ਬੜਾ ਵਧੀਆ ਸੁਣਨੇ ਵਾਲਾ ਆ, ਤੁਹਾਨੂੰ ਮੈਂ ਸੁਣਾ ਦੱਸ ਦਿੰਦਾ ਆ। ਦਰਅਸਲ ਹੇਮਾ ਮਾਲਿਨੀ ਜੀ ਪਿੱਛੇ ਜੇ ਥੋੜ੍ਹੇ ਦਿਨ ਪਹਿਲਾਂ ਦੀ ਗੱਲ ਆ ਵੀ ਇੱਕ ਜਗ੍ਹਾ ਦੇ ਉੱਤੇ ਆਪਣੇ ਧਾਨ ਕੱਟਦੇ, ਆਪਣੀ ਵਢਾਈ ਵਾਢੀ ਕਰਦੇ ਟਾਈਮ ਦਿਖਾਈ ਦਿੱਤੇ ਸੀ ਕਿ ਵਾਢੀ ਕਰਦੇ ਟਾਈਮ ਉਹਨਾਂ ਦੀ ਫੋਟੋਆਂ ਵਾਇਰਲ ਹੋਈਆਂ ਸੀ ਕਿ ਕਾਂਜੀਵਰਮ ਸਾੜੀ ਪਾ ਕੇ ਵੀ ਉਹ ਵਾਢੀ ਕਰ ਰਹੇ ਸੀਗੇ। ਚਲੋ ਇਹ ਵੀ ਹੁਣ ਪੋਲਿਟਿਕਸ ਦੇ ਫੰਡੇ ਨੇ, ਅਗਲੇ ਕਰਨੇ ਹੀ ਨੇ, ਹੁਣ ਆਪਾਂ ਉਹਦੇ 'ਚ ਤਾਂ ਕੋਈ ਗੱਲ ਕਰਦੇ ਨਹੀਂ ਹੈਗੇ। ਪਰ ਗੱਲ ਇੱਥੇ ਇਹ ਆ ਵੀ ਉਹਨਾਂ ਕੋਲ ਸਵਾਲ ਜਵਾਬ ਕੀਤੇ ਗਏ ਸੀਗੇ। ਸਵਾਲ ਜਵਾਬ ਇਹ ਕੀਤੇ ਗਏ ਆ ਕਿ ਵੀ ਤੁਹਾਡੇ ਨਾਲ ਧਰਮਿੰਦਰ ਤੁਹਾਡੇ ਆਪਣੇ ਇਲੈਕਸ਼ਨ ਦੇ ਵਿੱਚ ਤੁਹਾਡੇ ਨਾਲ ਪਬਲਿਸਿਟੀ ਕਰਨ ਨੂੰ ਜਾਂ ਤੁਹਾਡੀ ਇਲੈਕਸ਼ਨ ਕੈਂਪੇਨ ਕਰਨ ਨੂੰ ਵੀ ਨਹੀਂ ਆਏ ਜਾਂ ਆਉਣਗੇ ਜਾਂ ਤੁਹਾਡੇ ਨਾਲ ਕੈਂਪੇਨ ਕਰਾਉਣਗੇ। ਪਰ ਉੱਥੇ ਹੇਮਾ ਮਾਲਿਨੀ ਨੇ ਇਹ ਗੱਲ ਕਹੀ ਆ ਵੀ ਧਰਮਿੰਦਰ ਆਉਣਾ ਚਾਹੁੰਦੇ ਸੀਗੇ, ਪਰ ਉਹਨਾਂ ਦੀ ਪੈਰ 'ਤੇ ਜਾਂ ਗੋਡੇ 'ਤੇ ਮੋਚ ਆਈ ਹੋਈ ਆ, ਲੱਤ 'ਤੇ ਸੱਟ ਲੱਗੀ ਹੋਈ ਆ ਤੇ ਅਸੀਂ ਨਹੀਂ ਚਾਹੁੰਦੇ ਸੀਗੀ ਵੀ ਮੈਂ ਨਹੀਂ ਚਾਹੁੰਦੀ ਸੀ ਵੀ ਉਹਨਾਂ ਨੂੰ ਜ਼ਿਆਦਾ ਡਿਸਟਰਬ ਕੀਤਾ ਜਾਵੇ ਤੇ ਸੱਟ ਉਹਦੀ ਵੱਜ ਜਾਵੇ। ਹੁਣ ਇੱਥੇ ਇਸ ਤੱਥ 'ਤੇ ਕੰਮ ਕਰਨ ਵਾਲੀ ਗੱਲ ਆ ਵੀ ਇਹ ਗੱਲ ਸਹੀ ਆ, ਪਰ ਮੈਨੂੰ ਹੁਣ ਇੱਥੇ ਗੱਲ 'ਚ ਥੋੜ੍ਹਾ ਜਿਹਾ ਕਿੰਤੂ ਪਰੰਤੂ ਲੱਗਦਾ। ਕੀ ਕਿੰਤੂ ਪਰੰਤੂ ਲੱਗਦਾ ਵੀ ਧਰਮਿੰਦਰ ਤੇ ਇਹਨਾਂ ਦੀ ਹੇਮਾ ਮਾਲਿਨੀ ਜੀ ਦੀ ਲਾਈਫ ਬਿਲਕੁਲ ਅਲੱਗ ਆ। ਧਰਮਿੰਦਰ ਕਿਸੇ ਵੀ ਨਾ ਹੇਮਾ ਮਾਲਿਨੀ ਉਹਨਾਂ ਦੇ ਨਾਲ ਕਿਸੇ ਗੱਲ 'ਤੇ ਸਹਿਮਤ ਕਦੇ ਦਿਖਾਈ ਦਿੱਤੇ ਨੇ ਤੇ ਨਾ ਹੀ ਧਰਮਿੰਦਰ ਕਦੇ ਖਲ 'ਤੇ ਗੱਲ 'ਤੇ ਸਹਿਮਤ ਦਿਖਾਈ ਦਿੱਤੇ ਨੇ।
ਮੈਂ ਖਬਰਾਂ ਦੀ ਗੱਲ ਕਰਦਾ, ਅੰਦਰੋਂ ਇੱਕ ਹੁਣ ਉਹ ਤਾਂ ਅੰਦਰੋਂ ਹੈਗੇ ਆ ਇੱਕ, ਤਾਂ ਹੀ ਤਾਂ ਮਤਲਬ ਸਰਵਾਈਵ ਕਰ ਰਹੇ ਨੇ, ਤਾਂ ਹੀ ਤਾਂ ਇੰਨੀ ਦੇਰ ਹੋ ਗਈ ਰਿਸ਼ਤਾ ਉਹਨਾਂ ਦਾ ਚੱਲ ਰਿਹਾ, ਲੰਬਾ ਇੰਨਾ ਚੱਲ ਗਿਆ। ਜੇ ਅੰਦਰੋਂ ਉਹਨਾਂ ਦੀ ਮਤਲਬ ਇੱਕ ਦੂਜੇ ਨਾਲ ਪਿਆਰ ਆ, ਇੱਕ ਦੂਜੇ ਨਾਲ ਸਾਂਝ ਹੈਗੀ ਆ, ਤਾਂ ਹੀ ਰਿਸ਼ਤਾ ਚੱਲਦਾ। ਪਰ ਮੈਂ ਜੋ ਉਹਨਾਂ ਦੀ ਗੱਡੀ ਜ਼ਿੰਦਗੀ ਤੇ ਸਟੱਡੀ ਕਰਦਾ ਹਾਂ, ਉਸ ਹਿਸਾਬ ਨਾਲ ਦੇਖਦਾ ਵੀ ਡਿਸੀਜਨ ਇਹਨਾਂ ਦੋਵਾਂ ਦੇ ਜਾਂ ਉਹਨਾਂ ਦੇ ਪਰਿਵਾਰ ਦੇ ਆਪਣੇ ਇੰਡੀਪੈਂਡੈਂਟ ਅਲੱਗ-ਅਲੱਗ ਹੁੰਦੇ ਨੇ। ਇੱਕ ਦੂਜੇ ਤੇ ਪ੍ਰੈਸ਼ਰ ਜ਼ਰੂਰ ਪਾਉਂਦੇ ਨੇ, ਜ਼ੋਰ ਜ਼ਰੂਰ ਪਾਉਂਦੇ ਨੇ ਵੀ ਆਹ ਕੰਮ ਨਾ ਕਰੋ ਜਾਂ ਆਹ ਕੰਮ ਕਰੋ, ਪਰ ਹਰ ਇੱਕ ਦੀ ਲਾਈਫ ਆਪਣੀ ਹੁੰਦੀ ਆ। ਆਪਾਂ ਵੀ ਦੇਖਿਆ ਜਾਵੇ ਆਪਣੇ ਬੱਚੇ ਵੀ ਤਾਂ ਉਹ ਵੀ ਆਪਣੀ ਅਲੱਗ ਡਿਮਾਂਡ ਰੱਖਦੇ ਨੇ, ਉਸ ਹਿਸਾਬ ਨਾਲ ਚੱਲਦੇ ਨੇ। ਜਦੋਂ ਧਰਮਿੰਦਰ ਜੀ ਨੇ ਧਰਮਿੰਦਰ ਨੇ ਕਿਹਾ ਸੀਗਾ ਵੀ ਆਪਣੇ ਈਸ਼ਾ ਬਾਰੇ ਵੀ ਨਹੀਂ ਉਹਨੂੰ ਫਿਲਮਾਂ 'ਚ ਕੰਮ ਕਰਨਾ ਚਾਹੀਦਾ, ਤਾਂ ਉੱਥੇ ਹੇਮਾ ਮਾਲਿਨੀ ਨੇ ਆਪਣੀ ਬੇਟੀਆਂ ਦਾ ਸਟੈਂਡ ਲਿੱਤਾ ਸੀ ਅਤੇ ਹੇਮਾ ਮਾਲਿਨੀ ਨੇ ਆਪਣੇ ਈਸ਼ਾ ਦਿਓਲ ਨੂੰ ਫਿਲਮਾਂ 'ਚ ਕੰਮ ਕਰਾਇਆ ਕਰਾਇਆ ਸੀਗਾ ਅਤੇ ਉਹਨੂੰ ਇੱਕ ਸਟਾਰ ਬਣਾਇਆ ਸੀ। ਹਾਲਾਂਕਿ ਉਹ ਅਲੱਗ ਗੱਲ ਆ ਵੀ ਉਹ ਕਾਮਯਾਬ ਨਹੀਂ ਹੋ ਸਕੀ। ਪਹਿਲੀ ਵਾਰ ਆਪਣੇ ਜਿਹੜੇ ਪੋਲੀਟਿਕਸ ਦਾ ਜਿਹੜਾ ਰਸਤਾ ਸੀ, ਉਹ ਵਿਨੋਦ ਖੰਨਾ ਸਾਹਿਬ ਨੇ ਦਿਖਾਇਆ ਸੀ। ਪਹਿਲੀ ਰੈਲੀ 'ਚ ਉਹ ਲੈ ਕੇ ਗਏ ਸੀ। ਪਹਿਲੀ ਵਾਰ ਇੰਟਰੈਕਸ਼ਨ ਪਬਲਿਕ ਨਾਲ ਜਿਹੜਾ ਕਰਾਇਆ ਸੀ ਹੇਮਾ ਮਾਲਿਨੀ ਦਾ, ਵਿਨੋਦ ਖੰਨਾ ਜੀ ਨੇ ਕਰਾਇਆ ਸੀ। ਉਦੋਂ ਧਰਮਿੰਦਰ ਨੇ ਖੁਦ ਕਿਹਾ ਸੀ ਹੇਮਾ ਮਾਲਿਨੀ ਨੂੰ ਕਿ ਵੀ ਤੁਹਾਡੇ ਵਾਸਤੇ ਲਾਈਨ ਸਹੀ ਨਹੀਂ ਹੈਗੀ, ਵੀ ਇਹ ਬਹੁਤ ਜ਼ਿਆਦਾ ਤੰਗ ਦਿਲ ਲਾਈਨ ਆ ਔਰ ਇਹ 'ਚ ਬਹੁਤ ਜ਼ਿਆਦਾ ਤੁਹਾਨੂੰ ਪ੍ਰੋਬਲਮਸ, ਦਿੱਕਤ ਆਉਣਗੀਆਂ। ਤਾਂ ਹੇਮਾ ਮਾਲਿਨੀ ਨੇ ਉੱਥੇ ਵੀ ਗੱਲ ਕਹੀ ਸੀ, ਕਹਿੰਦੀ ਵੀ ਮੈਂ ਇਹੀ ਜੇ ਮੈਨੂੰ ਤੁਸੀਂ ਕਹਿ ਕਹਿ ਰਹੇ ਹੋ ਵੀ ਇਹ ਲਾਈਨ ਤੁਹਾਡੇ ਵਾਸਤੇ ਨਹੀਂ ਹੈ, ਤਾਂ ਮੈਂ ਇਸ ਚੀਜ਼ ਨੂੰ ਸਟੱਡੀ ਕਰਨਾ ਚਾਹੂੰਗੀ ਅਤੇ ਇਹਨੂੰ ਮੈਂ ਇੱਕ ਆਪਣੇ ਕੀ ਕਹਿੰਦੇ ਨੇ ਚੈਲੰਜ ਦੇ ਤੌਰ 'ਤੇ ਮੈਂ ਐਕਸੈਪਟ ਕਰਦੀ ਹਾਂ ਅਤੇ ਮੈਂ ਪੋਲੀਟਿਕਸ ਉਸ ਕਰਕੇ ਮੈਂ ਆਈ ਸੀਗੀ। ਹੇਮਾ ਮਾਲਿਨੀ ਜੀ ਲੱਖ ਚਾਹੇ ਕਹੀ ਜਾਣ ਵੀ ਧਰਮਿੰਦਰ ਆਉਣਗੇ, ਬਾਅਦ ਚ ਆਉਣਗੇ ਜਾਂ ਨਹੀਂ, ਪਰ ਮੈਨੂੰ ਨਹੀਂ ਲੱਗਦਾ ਹੈਗਾ ਵੀ ਧਰਮਿੰਦਰ ਪੋਲੀਟਿਕਸ ਵਿੱਚ ਆਊਗਾ ਜਾਂ ਉਹਨਾਂ ਦੀ ਰੈਲੀ ਨੂੰ ਵੀ ਸੰਬੋਧਨ ਕਰੂਗਾ ਜਾਂ ਸਪੋਰਟ ਵਾਸਤੇ ਵੀ ਆਊਗਾ, ਕਿਉਂ ਬਾਰ-ਬਾਰ ਉਹਨਾਂ ਦੇ ਬਿਆਨ ਕੋਈ ਨਾ ਕੋਈ ਦੇਖਣ ਸੁਣਨ ਨੂੰ ਮਿਲਦੇ ਰਹਿੰਦੇ ਨੇ। ਈਵਨ ਕਿ ਜਦੋਂ ਕਿ ਕਿਸਾਨ ਅੰਦੋਲਨ ਵੀ ਹੋਇਆ ਸੀਗਾ, ਕਿਸਾਨ ਅੰਦੋਲਨ ਦੇ ਟਾਈਮ ਵੀ ਧਰਮਿੰਦਰ ਨੇ ਆਪਣਾ ਅਲੱਗ ਤਰ੍ਹਾਂ ਦਾ ਬਿਆਨ ਦਿੱਤਾ ਸੀਗਾ। ਉਹਨੇ ਮਤਲਬ ਇਹ ਆਪਣੇ ਕਿਸਾਨਾਂ ਦੇ ਹੱਕ 'ਚ ਬਿਆਨ ਦਿੱਤਾ ਸੀ। ਉਹਨਾਂ ਨੇ ਦੋ ਦੋ ਤਿੰਨ ਵਾਰ ਉਹਨਾਂ ਦਾ ਬਿਆਨ ਆਇਆ ਸੀਗਾ ਵੀ ਅੱਜ ਇੱਕ ਵਾਰ ਤਾਂ ਉਹਨਾਂ ਦਾ ਬਿਆਨ ਆਇਆ ਸੀਗਾ। ਦਰਅਸਲ ਜਦੋਂ ਆਪਣੇ ਕਿਸਾਨ ਅੰਦੋਲਨ ਚੱਲ ਰਿਹਾ ਸੀਗਾ ਤਾਂ ਉਸ ਟਾਈਮ ਹੇਮਾ ਮਾਲਿਨੀ ਦੀ ਉਸ ਟਾਈਮ ਵੀ ਤਸਵੀਰਾਂ ਵਾਇਰਲ ਹੋਈਆਂ ਸੀ। ਇੱਕ ਤਾਂ ਹੁਣ ਹੋ ਰਹੀਆਂ ਨੇ, ਇੱਕ ਇਹ ਨਹੀਂ, ਇੱਕ ਪਹਿਲਾਂ ਜਦੋਂ ਕਿਸਾਨ ਅੰਦੋਲਨ ਚੱਲ ਰਿਹਾ ਸੀ ਉਸ ਟਾਈਮ ਵੀ ਤਸਵੀਰਾਂ ਵਾਇਰਲ ਹੋਈਆਂ ਸੀ ਅਤੇ ਉਸ ਟਾਈਮ ਹੇਮਾ ਮਾਲਿਨੀ ਦਾ ਬਿਆਨ ਆਇਆ ਸੀਗਾ ਕਿ ਬਈ ਆਪਣੇ ਕਿਸਾਨਾਂ ਨੂੰ ਪਤਾ ਹੀ ਨਹੀਂ ਹੈਗਾ ਕਿ ਬਈ ਉਹਨਾਂ ਨੂੰ ਇੱਕ ਇਹ ਮੰਗਾਂ ਦੇ ਵਿੱਚ ਉਹਨਾਂ ਦਾ ਫਾਇਦਾ ਕੀ ਆ, ਵੀ ਉਹ ਕਿਸੇ ਦੇ ਕਹੇ 'ਤੇ ਬੈਠੇ ਨੇ। ਅਤੇ ਉਸ ਟਾਈਮ ਫਿਰ ਕਿਸਾਨ ਅੰਦੋਲਨ ਦੇ ਵਿੱਚ ਹੇਮਾ ਮਾਲਿਨੀ ਨੂੰ ਟੈਗ ਕਰਕੇ ਵੀ ਕਿਹਾ ਗਿਆ ਸੀ, ਹੇਮਾ ਮਾਲਿਨੀ ਨੂੰ ਜਵਾਬ ਦਿੱਤਾ ਗਿਆ ਸੀ। ਕਿਸਾਨ ਅੰਦੋਲਨ ਦੇ ਜਿਹੜੇ ਕਿ ਆਪਣੇ ਲੀਡਰ ਸੀਗੇ, ਉਹਨਾਂ ਨੇ ਕਿਸਾਨ ਅੰਦੋਲਨ ਤੋਂ ਸਾਨੂੰ ਜੇ ਤੁਸੀਂ ਜ਼ਿਆਦਾ ਫਾਇਦਿਆਂ ਬਾਰੇ ਪਤਾ ਤਾਂ ਤੁਸੀਂ ਸਾਨੂੰ ਪੰਜਾਬ ਆ ਕੇ ਦੱਸੋ ਸੀ, ਅਸੀਂ ਕਿਰਾਇਆ ਅਸੀਂ ਦੇਵਾਂਗੇ। ਤਾਂ ਉਸ ਟਾਈਮ ਵੀ ਧਰਮਿੰਦਰ ਦਾ ਬਿਆਨ ਆਇਆ ਸੀ। ਉਸ ਟਾਈਮ ਵੀ ਧਰਮਿੰਦਰ ਨੇ ਮਤਲਬ ਹੇਮਾ ਮਾਲਿਨੀ ਤੇ ਸਰਕਾਰ ਦੇ ਉਲਟ ਗੱਲ ਕੀਤੀ ਸੀ। ਮਤਲਬ ਧਰਮਿੰਦਰ ਉਸ ਟਾਈਮ ਕਿਸਾਨਾਂ ਦੇ ਹੱਕ 'ਚ ਭੁਗਤਿਆ ਸੀਗਾ। ਈਵਨ ਕਿ ਉਹਨਾਂ ਦੀ ਜੇ ਘਰ ਵਾਲੀ ਮਤਲਬ ਹੇਮਾ ਮਾਲਿਨੀ ਕਿਸਾਨ ਅੰਦੋਲਨ ਕਿਸਾਨ ਅੰਦੋਲਨ ਦੇ ਉਲਟ ਬੋਲ ਰਹੀ ਸੀ, ਸਰਕਾਰ ਦਾ ਪੱਖ ਪੂਰ ਰਹੀ ਸੀ, ਤਾਂ ਉਸ ਟਾਈਮ ਧਰਮਿੰਦਰ ਨੇ ਇੱਕ ਪੋਸਟ ਪਾ ਕੇ ਬਕਾਇਦਾ ਇਹ ਗੱਲ ਕਹੀ ਸੀ। ਉਹਨਾਂ ਨੇ ਲਿਖਿਆ ਸੀ, "I am extremely in pain to see the suffering of my farmers brothers Government should do something fast. ਇਹ ਮੈਂ ਇੱਥੇ ਲਾ ਦੂੰਗਾ, ਸਕਰੀਨਸ਼ਾਟ ਲਾ ਦੂੰਗਾ। ਉਸ ਤੋਂ ਇਲਾਵਾ ਵੀ ਜਿੱਦਣ ਮਤਲਬ ਦੋ ਤਿੰਨ ਵਾਰ ਮੀਟਿੰਗਾਂ ਚੱਲਦੀਆਂ ਸੀਗੀਆਂ, ਜਦੋਂ ਕਿਸਾਨ ਅੰਦੋਲਨ ਦੀਆਂ ਮੀਟਿੰਗਾਂ ਚੱਲ ਰਹੀਆਂ ਸੀਗੀਆਂ, ਤਾਂ ਉਸ ਟਾਈਮ ਵੀ ਉਹਨਾਂ ਨੇ ਧਰਮਿੰਦਰ ਨੇ ਮਤਲਬ ਪੋਸਟ ਪਾਈ ਸੀਗੀ। ਉਹਨਾਂ ਨੇ ਵੀ ਇਹ ਗੱਲ ਲਿਖਿਆ, "आज मेरे किसान भाइयों को इंसाफ मिल जाए, जी जान से अरदास करता हूँ, हर नेक रूह को सुकून मिल जाए।" ਮਤਲਬ ਉਦੋਂ ਵੀ ਧਰਮਿੰਦਰ ਨੇ ਇਹ ਉ- ਮਤਲਬ ਗੱਲ ਇੱਕ ਤਰ੍ਹਾਂ ਸਰਕਾਰ ਤੇ ਉਲਟੀ ਸੀਗੀ ਗੱਲ ਇਹ, ਕਿਉਂ ਉਸ ਟਾਈਮ ਜੋ ਵੀ ਬੰਦਾ ਸੀ ਸਰਕਾਰ ਦਾ ਪੱਖ ਪੂਰੇ। ਤੇ ਹੁਣ ਹੁਣ ਗੱਲ ਅੱਜ ਉਸ ਤੋਂ ਬਾਅਦ ਫਿਰ ਇੱਕ ਹੇਮਾ ਮਾਲਿਨੀ ਦੇ ਖਿਲਾਫ ਇੱਕ ਬਿਆਨ ਵੀ ਆਇਆ ਸੀਗਾ, ਜਦੋਂ ਕਿ ਉਹਨਾਂ ਨੂੰ ਅਹ, ਨਚਨੀਆਂ ਕਿਹਾ ਗਿਆ ਸੀਗਾ ਵੀ ਪੈਸੇ ਲੈ ਕੇ ਨੱਚ- ਨ- ਨੱਚਣ ਬਾਰੇ ਕੋਈ ਗੱਲ ਇਦਾਂ ਦੀ ਹੋਈ ਸੀਗੀ। ਹੁਣ ਮੈਨੂੰ ਚੰਗੀ ਤਰ੍ਹਾਂ ਮੈਨੂੰ ਯਾਦ ਨਹੀਂ ਹੈਗੀ। ਉਸ ਟਾਈਮ ਵੀ ਧਰਮਿੰਦਰ ਖਿਲਾਫ ਬੋਲਿਆ ਸੀ ਹੇਮਾ ਮਾਲਿਨੀ ਨੂੰ ਕਾਫੀ, ਮਤਲਬ ਉਹਨਾਂ ਦੇ ਖਿਲਾਫ ਖਬਰਾਂ ਆਈਆਂ ਸੀ, ਮੀਡੀਆ ਦੇ ਵਿੱਚ ਖਬਰਾਂ ਚੱਲਦੀਆਂ ਰਹੀਆਂ ਸੀਗੀਆਂ ਕਿ ਵੀ ਉਹ ਬੀਜੇਪੀ ਛੱਡਣ ਤੱਕ ਨੂੰ ਕਹਿ ਰਹੇ ਸੀਗੇ ਧਰਮਿੰਦਰ। ਤੇ ਹੁਣ ਗੱਲ ਇਦਾਂ ਵੀ ਆਪਾਂ ਨੂੰ ਵੀ ਦੇਖਣਾ ਪੈਣਾ ਵੀ ਕਿਹੜਾ ਸਾਡੇ ਹੱਕ 'ਚ ਭੁਗਤਦਾ ਪਿਆ, ਕਿਹੜਾ ਸਾਡੇ ਖਿਲਾਫ ਭੁਗਤਦਾ ਪਿਆ। ਕੁਝ ਗੱਲਾਂ ਹੁੰਦੀਆਂ ਨੇ ਜਿਹੜੀਆਂ ਕਿ ਕੋਈ ਕਿਸੇ ਨਜ਼ਰੀਏ ਨਾਲ ਸਹੀ ਲੱਗਦੀਆਂ ਨੇ, ਕਿਸੇ ਨਜ਼ਰੀਏ ਨਾਲ ਗਲਤ ਲੱਗਦੀਆਂ ਨੇ। ਅੱਜ ਹੇਮਾ ਮਾਲਿਨੀ ਕਹਿ ਰਹੀ ਆ ਕਿ ਧਰਮਿੰਦਰ ਉਹਨਾਂ ਨਾਲ ਆਉਣਗੇ, ਕਰਾ ਆਪਣਾ ਮਤਲਬ ਉਹਨਾਂ ਦੀ ਸਪੋਰਟ ਕਰਨਗੇ, ਇਲੈਕਸ਼ਨਾਂ 'ਚ ਆਉਣਗੇ, ਪਰ ਮੈਂ ਗਾਰੰਟੀ ਨਾਲ ਕਹਿਣਾ, ਜੋ ਮੈਂ ਉਹਨਾਂ ਦੀ ਸਟੱਡੀ ਕਰਦਾ, ਜਿੰਨਾ ਕੁ ਮੈਂ ਦੇਖਦਾ, ਮੈਨੂੰ ਨਹੀਂ ਲੱਗਦਾ ਹੈਗਾ ਵੀ ਧਰਮਿੰਦਰ ਇੱਕ ਵਾਰ ਵੀ ਜਾ ਕੇ ਇਹ, ਉਹ ਮਤਲਬ ਖੜੇ ਹੋਣਗੇ। ਈਵਨ ਕਿ ਸਨੀ ਦਿਓਲ ਵੀ ਨਹੀਂ ਜਾਂਦਾ ਹੈਗਾ, ਕਿਉਂ ਸਨੀ ਦਿਓਲ ਵੀ ਖੁਦ ਇਹ ਗੱਲ ਕਹਿ ਚੁੱਕਿਆ ਆ ਵੀ ਜਿੰਨੇ ਕਾਰੇ ਕਰਦੇ ਨੇ ਸਾਰੇ ਅ, ਮਤਲਬ ਆਪਣੇ ਪੋਲਿਟਿਕਸ ਵਿੱਚ ਗਲਤ ਕਰਦੇ, ਪੋਲਿਟਿਕਸ ਦੇ ਲੋਕ ਸਹੀ ਨਹੀਂ ਹੁੰਦੇ। ਇਹ ਖੁਦ ਬਿਆਨ ਦੇ ਚੁੱਕਿਆ। ਉਸ ਤੋਂ ਬਾਅਦ ਹੀ ਉਹਨੇ ਦਾਅਵਾ ਕੀਤਾ ਵੀ ਮੈਂ ਹੁਣ ਅੱਜ ਤੋਂ ਬਾਅਦ ਰਾਜਨੀਤੀ ਵਿੱਚ ਨਹੀਂ ਜਾਊਂਗਾ। ਤੇ ਕਹਿਣ ਦਾ ਮਤਲਬ ਤੁਹਾਨੂੰ ਸਟੱਡੀ ਕਰਨਾ ਪੈਣਾ। ਇਹ ਇਦਾਂ ਨਹੀਂ ਆਪਣੇ ਪੰਜਾਬ ਵਾਂਗੂ ਨਹੀਂ ਹੈਗਾ, ਉੱਥੇ ਦਾ ਉਹਨਾਂ ਦਾ ਮਾਹੌਲ ਬਿਲਕੁਲ ਅਲੱਗ ਹੈ। ਉਹਨਾਂ ਦਾ ਜੇ ਇੰਡੀਪੈਂਡੈਂਟ ਇਨਸਾਨ ਆ ਤਾਂ ਇੰਡੀਪੈਂਡੈਂਟ ਜ਼ਿੰਦਗੀ ਆ। ਆਪਣੇ ਨਾਲ ਜੁੜੇ ਲੋਕ ਨੇ, ਆਪਾਂ ਉਹਨਾਂ ਨੂੰ ਵੀ ਕਹਿੰਦੇ ਆ ਵੀ ਸਾਡੀ ਜੋ ਸੋਚ ਆ ਉਹਦੇ ਮੁਤਾਬਕ ਚੱਲੋ ਤੁਸੀਂ। ਇਹ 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 ਇੱਕ ਤਰ੍ਹਾਂ ਦਾ ਧੱਕਾ ਹੁੰਦਾ ਆ ਵੀ ਕਿਸੇ ਦੂਸਰੇ ਦੀ ਸੋਚ ਨੂੰ ਆਪਾਂ ਆਪਣੇ ਨਾਲ ਚਲਾਉਣਾ, ਉਦਾਂ ਦੀ ਕਹਿ ਕੇ ਚਲਾਉਣਾ। ਉਹ ਫਿਰ ਪ੍ਰਮਾਤਮਾ ਨੇ ਉਹ ਬੰਦੇ ਨੂੰ ਅਲੱਗ ਇਨਸਾਨ ਬਣਾਇਆ ਆ, ਤਾਂ ਅਲੱਗ ਇਨਸਾਨ ਬਣਾਇਆ ਤਾਂ ਸੋਚ ਵੀ ਉਹਦੀ ਅਲੱਗ ਹੋਊਗੀ। ਦਿਮਾਗ ਅਲੱਗ ਦਿੱਤਾ, ਦਿਲ ਅਲੱਗ ਦਿੱਤਾ, ਉਸ ਤਰ੍ਹਾਂ ਹੀ ਇੰਟਰੈਕਟ ਕਰਦਾ। ਦਿਲ ਵੀ ਉਹਦਾ ਅਲੱਗ ਇੰਟਰੈਕਟ ਕਰਦਾ, ਦਿਮਾਗ ਵੀ ਅਲੱਗ ਅਲੱਗ ਇੰਟਰੈਕਟ ਕਰਦਾ। ਹਰੇਕ ਦੀ ਇੰਡੀਪੈਂਡੈਂਟ ਸੋਚ ਆ, ਇੰਡੀਪੈਂਡੈਂਟ ਤਰੀਕੇ ਨਾਲ ਅਗਲਾ ਅਗਲੇ ਵੱਧਦਾ। ਈਵਨ ਕਿ ਤੁਸੀਂ ਹੁਣ ਦੇਖ ਲਓ, ਥੋੜੇ ਦਿਨ ਪਹਿਲਾਂ ਹੀ ਆਮਿਰ ਖਾਨ ਖੁਦ ਕਹਿ ਚੁੱਕੇ ਆ। ਆਮਿਰ ਖਾਨ ਨੇ ਵੀ ਮੈਂ ਇੱਕ ਦਿਨ ਅ, ਸੁਣਿਆ, ਕਹਿੰਦਾ ਵੀ ਉਹ ਕਿੱਡੇ ਬੜਾ ਉਹਨੂੰ ਤੁਸੀਂ ਉਹ ਮੰਨਦੇ ਹੋ, ਕੀ ਕਹਿੰਦੇ ਨੇ, ਪਰਫੈਕਸ਼ਨਿਸਟ, ਕੀ ਕਹਿੰਦੇ ਨੇ ਉਹਨੂੰ, ਉਹ ਪ੍ਰੋਫੈਸ਼ਨਲਿਸਟ ਬਣਦੇ ਹੋ। ਉਹ ਵੀ ਕਹਿ ਚੁੱਕਿਆ ਇਹ ਗੱਲ ਕਿ ਵੀ ਉਹਦੇ ਬੱਚੇ ਉਹਦੀ ਡੱਕਾ ਗੱਲ ਨਹੀਂ ਮੰਨਦੇ ਹੈਗੇ। ਕੋਈ ਕਿਸੇ ਦੀ ਗੱਲ ਨਹੀਂ ਮੰਨਦਾ ਬਾਈ ਜੀ, ਜਿੱਥੇ ਮਰਜ਼ੀ ਜਾ ਕੇ ਦੇਖ ਲਓ। ਆਪਾਂ ਜ਼ੋਰ ਲਾਉਂਦੇ ਹਾਂ ਧੱਕੇ ਨਾਲ ਗੱਲ ਮਨਾਉਣ ਦੀ, ਪਰ ਦੂਜਾ ਕੋਈ ਗੱਲ ਕਿਸੇ ਦੀ ਮੰਨਦਾ ਹੈ ਨਹੀਂਗਾ। ਹੁਣ ਗੱਲ ਆਪਾਂ ਹਰੇਕ ਚੀਜ਼ ਨੂੰ ਨਾ ਜੱਜ ਕਰਨਾ ਸ਼ੁਰੂ ਛੱਡ ਦਈਏ, ਜੱਜ ਕਰਨਾ ਛੱਡ ਦਿਓ। ਹਰੇਕ ਬੰਦੇ ਦੇ ਸਰਕਮਸਟੈਂਸਸ ਤੇ ਜ਼ਿੰਦਗੀ ਬਦਲਦੀ ਰਹਿੰਦੀ ਆ, ਸਮੇਂ-ਸਮੇਂ ਨਾਲ ਬਦਲਦੀ ਰਹਿੰਦੀ ਆ। ਅੱਜ ਕਿਸੇ ਚੀਜ਼ ਕਿਸੇ ਚੀਜ਼ ਵਾਸਤੇ ਕੋਈ ਜਗ੍ਹਾ ਕਿੱਦਾਂ ਸਹੀ ਹੁੰਦੀ ਹੈ, ਕਿਸੇ ਚੀਜ਼ ਵਾਸਤੇ ਕੋਈ ਅ, ਕਿੱਦਾਂ ਸਹੀ ਹੁੰਦੀ ਆ। ਤੇ ਇਹ ਦੇਖੋ ਵੀ ਆਪਾਂ ਟੋਟਲੀ ਚੱਕ ਕੇ ਵੀ ਕੀ ਸਹੀ ਆ ਬੰਦਾ ਕਿ ਗਲਤ ਆ ਬੰਦਾ, ਸਰਕਮਸਟੈਂਸਸ ਅਲੱਗ-ਅਲੱਗ ਰਹਿੰਦੇ ਨੇ। ਠੀਕ ਆ ਜੀ। ਮੈਨੂੰ ਨਹੀਂ ਲੱਗਦਾ ਹੈਗਾ ਕਿ ਵੀ ਧਰਮਿੰਦਰ ਹੇਮਾ ਮਾਲਿਨੀ ਦੀ ਸਪੋਰਟ ਕਰਨ ਨੂੰ, ਚਾਹੇ ਉਹਦੀ ਉਹ ਘਰ ਵਾਲੀ ਆ, ਵੀ ਉਹ ਇਲੈਕਸ਼ਨਾਂ ਦੇ ਵਿੱਚ ਦਖਲ ਦਊਗਾ।
ਨਾ ਇਹ ਸਨੀ ਦਿਓਲ ਦਊਗਾ, ਮੈਨੂੰ ਲੱਗਦਾ ਨਹੀਂ ਹੈਗਾ। ਬਾਕੀ ਤੁਹਾਡੀ ਕੀ ਰਾਏ ਆ, ਇਹ ਤੁਸੀਂ ਵੀ ਕਮੈਂਟ ਕਰਕੇ ਦੱਸ ਸਕਦੇ ਹੋ। ਰੱਬ ਰਾਖਾ, ਸਤਿ ਸ੍ਰੀ ਅਕਾਲ।